ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤੇ ਜਾਣ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਅ ਵਧਣ ਤੋਂ ਬਾਅਦ ਲਗਾਤਾਰ Punjab police ਦੇ ਵੱਲੋਂ ਪੰਜਾਬ ਦੇ ਕਈ ਲੋਕਾਂ ਨੂੰ ਪਾਕਿਸਤਾਨ ਦੇ ਵਿੱਚ ਖੁਫੀਆ ਜਾਣਕਾਰੀ ਦੇਣ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦਿਆਂ ਅੰਮ੍ਰਿਤਸਰ ਦੀ ਰੂਰਲ ਪੁਲਿਸ ਨੇ ਇੱਕ ਹੋਰ ਵੱਡੀ ਖੁਫੀਆ ਆਧਾਰਿਤ ਕਾਰਵਾਈ ਕਰਦਿਆਂ ਪਾਕਿਸਤਾਨ ਦੀ ISI ਦੇ ਨਾਲ ਜੁੜੇ ਹੋਣ ਦੇ ਸ਼ੱਕ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ। ਗ੍ਰਿਫਤਾਰ ਹੋਣ ਵਾਲਿਆਂ ਦੀ ਪਛਾਣ ਗੁਰਪ੍ਰੀਤ ਸਿੰਘ ਗੋਪੀ ਫੌਜੀ ਤੇ ਸਾਹਿਲ ਮਸੀਹ ਸ਼ਾਲੀ ਦੇ ਵਜੋਂ ਹੋਈ ਹੈ। ਸੰਬੰਧੀ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਦਾ ਕਹਿਣਾ ਹੈ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਫੌਜੀ ਭਾਰਤੀ ਫੌਜ ਦੇ ਵਿੱਚ 2016 ਤੋਂ ਸ਼ਾਮਲ ਸੀ। ਉਹ ਜੰਮੂ ਵਿਖੇ ਆਪਣੀ ਡਿਊਟੀ ਕਰ ਰਿਹਾ ਸੀ। ਸ਼ੁਰੂਆਤੀ ਜਾਂਚ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਗੁਰਪ੍ਰੀਤ ਸਿੱਧਾ ISI ਦੇ ਅਧਿਕਾਰੀਆਂ ਦੇ ਨਾਲ ਸੰਪਰਕ ਦੇ ਵਿੱਚ ਹੈ ਤੇ ਉਹ ਭਾਰਤ ਦੀ ਸੰਵੇਦਨਸ਼ੀਲ ਜਾਣਕਾਰੀ ਪੈਨ ਡਰਾਈਵਾਂ ਦੇ ਰਾਹੀਂ ਪਾਕਿਸਤਾਨ ਭੇਜਦਾ ਸੀ। ਇਸ ਮਾਮਲੇ ਦੇ ਵਿੱਚ ਮੁੱਖ ISI handler Rana Javed ਦੀ ਪਛਾਣ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਜੋ ISI ਦੇ ਸੰਚਾਰ ਦੇ ਲਈ ਵਰਤੇ ਜਾਂਦੇ ਸਨ। ਇਹ ਫੋਨ ਗੁਰਪ੍ਰੀਤ ਤੇ ਸਾਹਿਲ ਦੀ ISI ਦੇ ਨਾਲ ਸੰਪਰਕ ਨੂੰ ਸਥਾਪਿਤ ਕਰਦੇ ਨੇ। ਹਾਲਾਂਕਿ ਇਸ ਸੰਬੰਧੀ ਪੁਲਿਸ ਵੱਲੋਂ ਅਗਲੇ ਪੱਧਰ ਦੀ ਜਾਂਚ ਜਾਰੀ ਹੈ, ਤਾਂ ਜੋ ਪੂਰੇ ਜਾਸੂਸੀ ਤੇ ਆਤੰਕ ਗਿਰੋਹ ਦੇ ਜਾਲ ਨੂੰ ਉਜਾਗਰ ਕਰਕੇ ਹੋਰ ਸਾਜ਼ਿਸ਼ਕਰਤਾ ਦੀ ਪਛਾਣ ਹੋ ਸਕੇ। ਤਾਂ ਜਾਂਚ ਏਜੰਸੀਆਂ ਇਸ ਗੱਲ ਦੀ ਵੀ ਜਾਂਚ ਕਰ ਰਹੀਆਂ ਨੇ ਕਿ ਇਹ ਦੋਸ਼ੀ ਕਿਸੇ ਹੋਰ ਅੰਤਰਰਾਸ਼ਟਰੀ ਜਾਂ ਫਿਰ ਰਾਸ਼ਟਰੀ ਗਿਰੋਹ ਦੇ ਨਾਲ ਜੁੜੇ ਹੋਏ ਨੇ। Punjab police ਨੇ ਕਿਹਾ ਕਿ ਉਹ ਦੇਸ਼ ਦੀ ਅਖੰਡਤਾ ਅਤੇ ਸਰਵਭੌਮਤਾ ਦੀ ਰੱਖਿਆ ਦੇ ਲਈ ਪੂਰੇ ਤਰੀਕੇ ਦੇ ਨਾਲ ਵਚਨਬੱਧ ਹੈ। ਜੋ ਵੀ ਵਿਅਕਤੀ ਭਾਰਤ ਵਿਰੋਧੀ ਗਤੀਵਿਧੀਆਂ ਦੇ ਵਿੱਚ ਲਿਪਤ ਮਿਲੇਗਾ, ਉਸ ਤੇ ਸਖਤ ਕਾਰਵਾਈ ਹੋਵੇਗੀ।
ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਮਾਣਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਇੱਦਾਂ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ, ਜਿਹੜੀ ਦੇਸ਼ ਵਿਰੋਧੀ ਹੈ, ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ, ਚਾਹੇ ਕਿਤੇ ਵੀ ਸਰਕਾਰੀ ਨੌਕਰੀ 'ਚ ਹੋਵੇ, ਕੁਛ ਵੀ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਉਸੇ ਲੜੀ ਤਹਿਤ ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, ਇੰਡੀਅਨ ਆਰਮੀ 'ਚ, ਉਹ ਸਪਾਇਨੇਜ ਐਕਟੀਵਿਟੀ, ਸਪਾਈਂਗ ਪਾਕਿਸਤਾਨ ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ 'ਤੇ ਇਲਜ਼ਾਮ ਲੱਗੇ। ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ। ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਹ ਨਾਂ ਦਾ ਵਿਅਕਤੀ ਹੈ, ਇਹ ਦੋਵੇਂ ਸੇਮ ਪਿੰਡ ਦੇ ਨੇ, ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ 'ਚ। ਇਹ ਜਿਹੜਾ ਸਾਹਿਲ ਹੈਗਾ, ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਅਤੇ ਸਾਨੂੰ ਪਤਾ ਲੱਗਦਾ ਇਹ ਸਸਪੀਸ਼ੀਅਸ ਟ੍ਰਾਂਜੈਕਸ਼ਨ ISI ਵੱਲੋਂ ਕਰਵਾਈ ਜਾਂਦੀ ਹੈ। ਅਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ, ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਸੀਕਰੇਟ ਇਨਫੋਰਮੇਸ਼ਨ 'ਤੇ ਫਿਰ ਅਸੀਂ ਇਹਨਾਂ ਤੋਂ ਟਰੈਪ ਲਾ ਕੇ ਫੜਿਆ।
ਤੇ ਜਦੋਂ ਇਹਨਾਂ ਤੋਂ ਫੜਿਆ, ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ, ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼, ਇੰਟੈਲੀਜੈਂਸ ਏਜੰਸੀਜ਼, ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਤੋਂ ਪੁੱਛਗਿੱਛ ਕੀਤੀ ਤੇ FIR number 140 under sections 359 Official Secrets Act ਅਤੇ 3 BNS ਥਾਣਾ ਲੋਪੋਕੇ ਵਿਖੇ ਅਸੀਂ ਰਜਿਸਟਰ ਕੀਤੀ ਹੈ। ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ 'ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ, ਰਾਣਾ ਜਾਵੇਦ ਨਾਂ ਦਾ ISI operative ਹੈ। ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ, ਇਹ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਕਿੱਥੇ ਡਿਊਟੀ ਸੀਗੀ ਇਹਦੀ? ਜਿਹੜਾ ਭਾਰਤੀ ਫੌਜ ਦਾ ਜਵਾਨ ਸੀਗਾ, ਕਿੱਥੇ ਡਿਊਟੀ?
ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ।
ਸਰ, ਕਿਹੋ ਜਿਹੀ ਜਾਣਕਾਰੀ ਜਿਹੜੀ ਸੀ ਇਹ ਸਾਹਿਲ ਮਸੀਹ ਨੂੰ ਜਿਹੜੀ ਆ ਉਹ ਫਾਰਵਰਡ ਕਰ ਰਿਹਾ ਸੀ?
ਦੇਖੋ, ਸਾਹਿਲ ਮਸੀਹ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਹਿਲ ਮਸੀਹ ਦੇ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟ੍ਰਾਂਜੈਕਸ਼ਨਸ, ਜਿਹੜੀ ISI ਵੱਲੋਂ ਇਹਨੂੰ ਪੇਮੈਂਟ ਹੋ ਰਹੀ ਸੀਗੀ, ਇਹ ਉਹ ਕਰਵਾ ਰਿਹਾ ਸੀਗਾ। ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ, ਉਹਨਾਂ ਦੀ ਵੀ ਅਸੀਂ ਬਹੁਤ ਹੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟ੍ਰਾਂਜੈਕਸ਼ਨਸ ਕਦੋਂ ਕਦੋਂ ਆਈਆਂ ਤੇ ਇਨ ਲਿਊ ਆਫ what payments ਇਹਨਾਂ ਨੂੰ ਕਦੋਂ ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਇਹਨੇ ਕੀ ਕੀ ਇਨਫੋਰਮੇਸ਼ਨ ਦਿੱਤੀ।
ਸਰ, ਕਦੋਂ ਤੋਂ ਕਰ ਰਿਹਾ ਸੀ ਇਹ ਜਾਸੂਸੀ ਪਾਕਿਸਤਾਨ ਦੇ ਲਈ?
ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜੈਕਸ਼ਨ ਇਹਦੀ ਇੰਟਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ, ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ਟ੍ਰਾਂਜੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ। ਤੇ ਸਾਨੂੰ ਇਹਦੀ ਪੁੱਛਗਿੱਛ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਨ ਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਨ ਡਰਾਈਵ ਰੱਖ ਰਿਹਾ ਸੀਗਾ, ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ। ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ, ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਅਸੀਂ ਖੁਲਾਸੇ ਕਰਾਂਗੇ।
ਸਰ, ਅਗਰ ਗੁਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹ ਵੀ ਬਾਰਡਰ ਤੇ ਡਿਊਟੀ ਸ਼ਾਇਦ ਕਰਦਾ ਵੀ, ਇਧਰੋਂ ਇਹ ਸਾਹਿਲ ਮਸੀਹ ਵੀ ਬਾਰਡਰ ਤੇ ਆਪਣੇ ਰਾਜਾ ਸਾਂਸੀ ਵਿੱਚ ਪੈਂਦਾ, ਪਰ ਦੋਵਾਂ ਦਾ ਆਪਸ ਵਿੱਚ ਇੱਧਰੋਂ ਜਾਣਕਾਰੀ ਜਾ ਰਹੀ ਸੀ, ਕਿੱਧਰੋਂ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਦੋਵਾਂ ਦਾ ਪਿੰਡ ਧਾਰੀਵਾਲ ਹੈ, ਜੋ ਬਿਲਕੁਲ ਬਾਰਡਰ ਤੇ ਹੈ, ਥਾਣਾ ਲੋਪੋਕੇ 'ਚ ਪੈਂਦਾ ਹੈ। ਜਿਹੜਾ ਗੋਪੀ ਹੈ, ਗੋਪੀ ਫੌਜੀ, ਇਹ ਜੰਮੂ ਪੋਸਟਡ ਸੀਗਾ, ਸੇਮ ਪਿੰਡ ਦੇ ਵਿਅਕਤੀ ਨੇ। ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ, ਜਿਹੜਾ ਪੈਨ ਡਰਾਈਵ 'ਚ ਪਾ ਕੇ ਡੇਟਾ ਉਹ ਰਖਵਾ ਰਿਹਾ ਸੀਗਾ, ਤੇ ਜਿਹੜੀ ਪੇਮੈਂਟਸ ਹੈ ਉਹ ਸਾਹਿਲ ਮਸੀਹ ਦੇ ਥਰੂ ਇਹ ਫੈਸਿਲਿਟੇਟ ਕਰਵਾ ਰਿਹਾ ਸੀ।
ਕਦੋਂ ਤੋਂ ਇਹ ਭਾਰਤੀ ਫੌਜ 'ਚ ਕੰਮ ਕਰ ਰਿਹਾ ਸੀਗਾ ਔਰ ਤੁਹਾਡੇ ਰਡਾਰ ਤੇ ਕਦੋਂ ਆਇਆ ਇਹ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ?
ਇਹ 2016 ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰਡਾਰ ਤੇ ਸਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ, 2-4 ਦਿਨ ਪਹਿਲਾਂ। ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ, ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਇੱਦਾਂ ਦਾ ਹੋਵੇ ਜਿਹੜਾ ਬਿਲਕੁਲ ਇਹ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ। ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮੁਕੱਦਮਾ ਜਿਹੜਾ ਰਜਿਸਟਰ ਕੀਤਾ ਤੇ ਹੁਣ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ।
ਸਰ, ਸਾਜਨ ਸਿੰਘ ਦੇ ਕੋਈ ਮਾਮਲੇ ਦਰਜ ਨੇ ਪਹਿਲਾਂ ਵੀ?
ਜੀ, ਇਹਦੇ ਤੇ ਪਹਿਲਾਂ ਹਜੇ ਕੋਈ ਮੁਕਾਮ ਜਿਹੜੇ ਹੈਗੇ ਆ ਮੁਕੱਦਮੇ ਹਜੇ ਰਜਿਸਟਰ ਨਹੀਂ ਸੀਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ PIOs ਨਾਲ ਕਦੋਂ ਤੋਂ ਟੱਚ।
ਸਰ, ਇਸ ਦੇ ਯੂਨਿਟ ਨੂੰ ਸਰ, ਇਹ ਜਿਹੜਾ ਇਹਦਾ ਫੌਜ ਦਾ ਯੂਨਿਟ ਆ, ਉਹਨਾਂ ਨਾਲ ਤੁਹਾਡੀ ਗੱਲ ਹੋਈ?
ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਕਹਿਣਾ,
ਉੱਥੇ ਇਹਦੀ ਕੋਈ ਸੀਗੀ ਇਸ ਤਰ੍ਹਾਂ ਦੀ ਐਕਟੀਵਿਟੀ ਕਿ ਇਹ ਜਸੂਸੀ ਦੇ ਵਿੱਚ ਕੋਈ ਉੱਥੋਂ ਦੀ ਕੋਈ ਲੀਕੇਜ ਕਰਦਾ ਹੋਵੇਗਾ?
ਜੀ ਬਿਲਕੁਲ, ਅਸੀਂ ਜਿਹੜੀ ਇਹਦੀ ਹੁਣ ਇੰਟਰੋਗੇਸ਼ਨ ਹੈ, ਅਸੀਂ ਇਹਦਾ ਰਿਮਾਂਡ ਲਿਆ ਹੈ ਤੇ ਅਸੀਂ ਇਹਦੀ ਇੰਟਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ, ਸਾਰੀਆਂ ਏਜੰਸੀ ਨੂੰ ਇਨਵੋਲਵ ਕਰਕੇ ਇਹਦੀਆਂ ਕੀ ਗਤੀਵਿਧੀਆਂ ਰਹੀਆਂ, ਕੀ ਇਹਨੇ ਇਨਫੋਰਮੇਸ਼ਨ ਲੀਕੇਜ ਕੀਤੀ, ਕੀ ਕੀ ਇਹਨੇ ਜਿਹੜੀਆਂ ਹੈਗੀਆਂ, ਕਿੰਨੀਆਂ ਇਹਦੀਆਂ ਪੇਮੈਂਟ ਟ੍ਰਾਂਜੈਕਸ਼ਨਸ ਨੇ, ਅਸੀਂ ਸਾਰੀਆਂ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਜਲਦ ਖੁਲਾਸੇ ਕਰਾਂਗੇ।
ਸਰ, ਪਹਿਲਗਾਮ ਹਮਲੇ 'ਚ ਵੀ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਵਿਅਕਤੀਆਂ ਨੂੰ ਇਹਨੇ ਜਾਣਕਾਰੀ ਸਾਂਝੀ ਕੀਤੀ, ਕੋਈ ਇਦਾਂ ਦੀ ਗੱਲ ਵੀ ਆਈ?
ਸਰ, ਜਿਹੜਾ
ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ। ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ISI ਵੱਲੋਂ, ਜਿੰਨੇ ਵੀ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਇੱਥੇ ਦੇ ਵਿਅਕਤੀਆਂ ਦੀ ਨੌਲੇਜ ਸੀਗੇ, ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ, ਜੋ ਕੁਝ ਪਿਛਲੇ ਦਿਨਾਂ 'ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ 'ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ, ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਸਾਡੇ ਤਫਤੀਸ਼ ਦੇ ਵਿਸ਼ੇ ਨੇ। ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ 'ਤੇ ਅਸੀਂ ਜਿਹੜੀ ਤਫਤੀਸ਼ ਕਰਨੀ ਹੈ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਰ, ਇੰਡੀਆ ਪਾਕਿਸਤਾਨ ਦਾ ਜਿਹੜਾ ਪਿਛਲਾ ਕੰਫਲਿਕਟ ਹੋਇਆ, ਉਸ ਤੋਂ ਬਾਅਦ ਕਾਫੀ ਟਾਈਟ, ਕਾਫੀ ਜਸੂਸੀ ਦੇ ਇਸ ਤਰ੍ਹਾਂ ਦੇ ਕੇਸ ਫੜੇ ਗਏ ਨੇ, ਕੋਈ ਯੂਟਿਊਬਰ ਵੀ ਫੜੇ ਨੇ, ਤੇ ਤੁਸੀਂ ਵੀ ਇਹ ਜਿਹੜਾ ਸਿਕਿਉਰ ਸੀ ਉਹ ਟਾਈਟ ਕੀਤਾ ਤੇ ਉਸ ਦੇ ਨਤੀਜੇ ਵਜੋਂ ਜਿਸ ਤਰ੍ਹਾਂ ਰਡਾਰ ਤੇ ਰੱਖਣੇ ਸ਼ੁਰੂ ਕਰ ਦਿੱਤੇ ਤੁਸੀਂ, ਤੇ ਉਹਦੇ ਨਤੀਜੇ ਵਜੋਂ ਇਹ ਰਡਾਰ ਤੇ ਆਇਆ ਸੀ ਵੀ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ, ਸਾਨੂੰ ਸਾਡੇ ਮਾਣਯੋਗ CM ਸਾਹਿਬ, ਮਾਣਯੋਗ DGP ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ, ਜ਼ੀਰੋ ਟੋਲਰੈਂਸ ਹੈ। ਦੇਸ਼ ਸੁਪਰੀਮ ਹੈ, ਪੰਜਾਬ ਦਾ ਸੂਬਾ ਸੁਪਰੀਮ ਹੈ। ਅਸੀਂ ਇੱਥੇ ਕੋਈ ਵੀ ISI ਵੱਲੋਂ ਜਿਹੜੀ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਗੁਰਪ੍ਰੀਤ ਸਿੰਘ ਦੇ ਪਰਿਵਾਰ ਦੀ ਕੀ ਬੈਕਗ੍ਰਾਉਂਡ ਹੈਗੀ ਹੈ?
ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ, ਇਹਦਾ ਜਿਹੜਾ ਬੈਕਗਰਾਉਂਡ ਹੈਗਾ, ਇਹਨੇ ਲੋਨਸ ਵਗੈਰਾ ਵੀ ਚੱਕੇ ਹੋਏ ਨੇ ਇਹਦੇ ਪਰਿਵਾਰ 'ਚ, ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ, ਬਟ ਇਹ ਤਾਂ ਇਹ ਇੱਦਾਂ ਦੀਆਂ ਗੰਦੀਆਂ ਐਕਟੀਵਿਟੀਜ਼ ISI ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸੀਗੀਆਂ। ਅਸੀਂ ਸਾਰੀ ਇਹ ਜਿਹੜੀ ਹੈਗੀ ਆ ਹੁਣ ਪਰਦਾਫਾਸ਼ ਕਰ ਰਹੇ ਹਾਂ।
ਸਰ, ਦੱਸਿਆ ਜਾ ਰਿਹਾ ਕਿ ਇਹਦਾ ਫਾਦਰ ਸਾਹਿਬ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਵੀ ਨੇ।
ਜੀ ਬਿਲਕੁਲ ਜੀ, ਜਿਹੜੇ ਹੈਗੇ ਆ ਉਹ ਗੁਰਦੁਆਰਾ ਸਾਹਿਬ 'ਚ ਉੱਥੇ ਲੋਕਲੀ ਹੋ ਜਾਂਦੇ ਨੇ।
ਸਰ, ਇੱਥੋਂ ਦੀ ਇਨਫੋਰਮੇਸ਼ਨ ਦਿੰਦਾ ਸੀ ਇਸ ਬਾਰਡਰ ਦੀ ਜਾਂ ਜਿੱਥੇ ਜੰਮੂ ਡਿਪਿਊਟ ਸੀਗਾ ਉਸ ਦੀ ਇਨਫੋਰਮੇਸ਼ਨ ਦਿੰਦਾ ਸੀ?
ਇਹ ਜਿਹੜੀ ਹੈਗੀ ਹੈ ਡੂੰਘਾਈ ਦਾ ਤਫਤੀਸ਼ ਅਸੀਂ ਕਰਾਂਗੇ ਕਿ ਇਹ ਪਹਿਲਾਂ ਕਿੱਥੇ ਕਿੱਥੇ ਪੋਸਟਡ ਸੀਗਾ, ਕਿਹੜੀ ਕਿਹੜੀ ਇਨਫੋਰਮੇਸ਼ਨ ਇਹਨੇ ਸ਼ੇਅਰ ਕੀਤੀ ਹੈ, ਕਦੋਂ ਤੋਂ ਇਹ ਟੱਚ 'ਚ ਹੈ, ਕੀ ਪੈਨ ਡਰਾਈਵ 'ਚ ਕਿੰਨੀ ਵਾਰੀ ਪੈਨ ਡਰਾਈਵ 'ਚ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬਰੀਕੀ ਨਾਲ।
ਕਦੋਂ ਅਰੈਸਟ ਕੀਤਾ ਸਰ?
ਸਰ, ਇਹਨਾਂ ਦੋਨਾਂ ਦੇ ਵਿੱਚੋਂ ਕੋਈ ਡਰੱਗਸ ਦੇ ਮਾਮਲੇ ਦੇ ਵਿੱਚ ਵੀ ਇਨਵੋਲਵ ਨੇ, ਕੋਈ ਆਇਆ ਕੇਸ ਨਹੀਂ?
ਇਹ 21 ਤਰੀਕ। ਇਹ ਵੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਇਹ ਕਿਹੜੀ ਕਿਹੜੀ ਟ੍ਰਾਂਜੈਕਸ਼ਨਸ ISI ਦੇ ਥਰੂ ਕਿਹੜੇ ਕਿਹੜੇ ਕੰਮ ਇਹ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ।
ਡਰੱਗ ਦੀ ਸਰ ਸਪਲਾਈ ਦੇ ਵਿੱਚ ਵੀ ਇਨਵੋਲਵ ਰਿਹਾ ਹੈ ਕਿ ਫਿਰ ਮਤਲਬ ਉਹਨਾਂ ਲਈ ਪਿਸਟਲ ਵੀ ਲਿਆਂਦਾ ਰਿਹਾ, ਫਿਰ ਜਿਹੜੀ ਉਹ ਡਿਲੀਵਰੀ ਦਿੰਦੇ ਸੀਗੇ ਤੇ ਫਿਰ ਉਸ ਤੋਂ ਬਾਅਦ ਐਸਪੀਓਨੇਜ ਦੇ ਵਿੱਚ ਵੀ ਇਹ ਰਿਹਾ?
ਜੀ ਬਿਲਕੁਲ, ਅਸੀਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ 'ਚ ਆਉਣ ਦੇ, ਇਹਦੇ ਸਾਥੀ ਕੌਣ-ਕੌਣ ਸੀਗੇ। ਜਿਵੇਂ ਸਾਨੂੰ ਪਤਾ ਲੱਗਿਆ ਕਿ ਇੱਕ ਦੁਬਈ ਬੇਸਡ ਧਾਰੀਵਾਲ ਦਾ ਹੀ ਮੁੰਡਾ ਹੈਗਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇੱਦਾਂ ਦੇ ਸਮਗਲਰਸ, ISI ਦੇ ਵਿਅਕਤੀਆਂ ਨਾਲ ਟੱਚ 'ਚ ਕਰਾਇਆ। ਅਸੀਂ ਉਹਨੂੰ ਵੀ ਜਿਹੜੀ ਹੈ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋੜ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈੱਡ ਕਾਰਨਰ ਨੋਟਿਸ ਕਰਕੇ ਡਿਪੋਰਟ ਕਰਾਂਗੇ।
ਸਰ, ਭਾਰਤੀ ਫੌਜ ਦਾ
ਲਗਭਗ ਧਾਰੀਵਾਲ ਤੋਂ ਉਧਰ ਪਿੰਡ ਦੀ ਜ਼ਮੀਨ ਜਿਹੜੀ ਉਹ ਤਾਰ ਤੋਂ ਪਾਰ, ਇਹਨਾਂ ਦੀ ਜ਼ਮੀਨ ਜਿਹੜੀ ਉਹ ਤਾਰ ਤੋਂ ਪਾਰ ਵੀ ਹੈਗੀ ਆ, ਕੋਈ ਉੱਥੇ ਵੀ ਇਹਨਾਂ ਦਾ ਆਉਣ ਜਾਣਾ ਹੈ?
ਜੀ, ਇਹ ਸਾਰੇ ਜਿਹੜੇ ਹੈਗੇ ਤਫਤੀਸ਼ ਦੇ ਵਿਸ਼ੇ ਨੇ, ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਇਹਦੇ ਬਾਰੇ।
ਸਰ, ਭਾਰਤੀ ਫੌਜ ਦਾ ਜਵਾਨ ਹੈ, ਕਾਫੀ ਸੈਂਸਿਟਿਵ ਮੈਟਰ ਆ। ਦਿੱਲੀ ਤੱਕ ਜਿੰਨੀਆਂ ਵੀ ਏਜੰਸੀਆਂ, ਕਿਉਂਕਿ ਹੁਣ ਜੇ ਫੌਜ ਦੇ ਵੀ ਕੰਨ ਖੜੇ ਹੋ ਗਏ ਹੋਣਗੇ, ਫਿਰ ਉਹਨਾਂ ਦੇ ਨਾਲ ਉਹ ਤਫਤੀਸ਼ ਤੁਹਾਡੇ ਨਾਲ ਜੁਆਇੰਟਲੀ ਕਰ ਰਹੇ ਨੇ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਸਾਰੀਆਂ ਜਿਹੜੀ ਇਨਫੋਰਮੇਸ਼ਨ ਹੈ, ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਸਾਡੀਆਂ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ।
ਆ ਰਹੇ ਨੇ ਸਰ ਫਿਰ? ਆ ਰਹੇ ਨੇ ਸਰ?
ਜੀ ਬਿਲਕੁਲ ਆ ਰਹੇ ਨੇ ਜੀ, ਸਾਰੇ ਰਲ ਮਿਲ ਕੇ ਸਾਂਝੇ ਤੌਰ 'ਤੇ, ਕਿਉਂਕਿ ਇਹ ਦੇਸ਼ ਦੀ ਹਿੱਤ ਦਾ ਮਸਲਾ ਹੈ ਤੇ ਇਸ ਕਰਕੇ ਅਸੀਂ ਬਿਲਕੁਲ ਸੈਂਸਿਟਿਵ ਤਰੀਕੇ ਨਾਲ ਇਹਨੂੰ ਡੀਲ ਕਰ ਰਹੇ ਹਾਂ।
ਸਰ, ਇਹ ਛੁੱਟੀ ਤੇ ਹਲੇ ਆਇਆ ਸੀ ਤੇ ਕਦੋਂ ਦਾ ਆਇਆ ਸੀ ਔਰ ਕਿੰਨੇ ਦਿਨ ਦੀ ਛੁੱਟੀ ਸੀ ਤੇ ਰਿਮਾਂਡ ਵਿੱਚ ਕਿੰਨੇ ਦਿਨ
ਪੇਸ਼ ਕਰਤਾ ਇਹਨੂੰ?
ਇਹਨੂੰ ਹਜੇ ਰਿਮਾਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਇਹ ਕਦੋਂ ਕਦੋਂ ਪਹਿਲਾਂ ਵੀ ਛੁੱਟੀ 'ਤੇ ਆਇਆ ਸੀਗਾ, ਹੁਣ ਕਦੋਂ ਤੱਕ ਸੀਗਾ, ਹੁਣ ਕਿਉਂ ਛੁੱਟੀ 'ਤੇ ਆਇਆ ਸੀਗਾ। ਜਿਵੇਂ ਮੁੱਢਲੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਇਹਦੀ ਵਾਈਫ ਪ੍ਰੈਗਨੈਂਟ ਸੀਗੀ ਤੇ ਪ੍ਰੈਗਨੈਂਸੀ ਦੌਰਾਨ ਆਇਆ ਸੀਗਾ।
ਇਹ ਛੁੱਟੀ ਤੇ ਸੀਗਾ ਹੁਣ ਸਰ ਇਹ?
ਜੀ।
ਤੇ ਅਰੈਸਟ ਕਿਤੋਂ ਪਿੰਡੋਂ ਕੀਤਾ ਜੀ ਜਾਂ ਕਿਤੇ?
ਨਾਕੇ 'ਤੇ ਅਸੀਂ ਇਹਨੂੰ ਜਿਹੜਾ ਸੈਂਸਿਟਿਵ ਇਨਫੋਰਮੇਸ਼ਨ ਡਿਵੈਲਪ।
ਤੇ ਜੇ ਕੋਈ ਦੱਸ ਸਕੋ ਸਰ, ਕੋਈ ਲੋਕੇਸ਼ਨ ਵਗੈਰਾ ਸੀ ਇਹਦੇ ਮੋਬਾਈਲ ਦੇ ਵਿੱਚ ਜਾਂ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ ਜੇ ਕੋਈ?
ਜੀ ਬਿਲਕੁਲ, ਸਾਨੂੰ ਇਹਦੇ ਮੋਬਾਈਲ 'ਚੋਂ ਕਾਫੀ ਇਨਕ੍ਰਿਮੀਨੇਟਿੰਗ ਡੇਟਾ ਮਿਲਿਆ, ਸਾਨੂੰ ਲੋਕੇਸ਼ਨਸ ਵੀ ਮਿਲੀਆਂ ਨੇ, ਉਹਦੀਆਂ ਫੋਟੋ ਵੀ ਮਿਲੀਆਂ ਨੇ, ਪੈਨ ਡਰਾਈਵ ਦੀਆਂ ਜਿਹੜੀਆਂ ਫੋਟੋਜ਼ ਇਹਨਾਂ ਨੇ।
ਯੂਨਿਟ ਕਿਹੜੀ ਸਰ ਇਹਦੀ? ਯੂਨਿਟ ਕਿਹੜੀ ਫੌਜ ਦੀ?
ਇਹ ਜੰਮੂ 'ਚ ਹੈਗੀ ਹੈ। ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ 'ਚ ਸੀਗਾ, ਪਹਿਲਾਂ ਕਿੱਥੇ ਕਿੱਥੇ ਸੀਗਾ, ਉਹ ਸਾਰਾ ਅਸੀਂ ਬਰੀਕੀ ਨਾਲ ਇਹ ਜਾਂਚ ਕਰਾਂਗੇ।